ਪਖੰਡ ਕਰ ਲੈਂਦੇ ਨੇ, ਨਹੀਂ ਜੀ ਅਸੀਂ ਤੇ ਵਿਆਹ ਹੀ ਨਹੀਂ ਕਰਾਉਣਾ, ਤੇ ਬਾਅਦ ਚ ਧੀਆਂ ਭੈਣਾਂ ਦਾ ਸ਼ੋਸ਼ਣ ਕਰਨਾ, ਬੱਚਿਆਂ ਦਾ ਸ਼ੋਸ਼ਣ ਕਰਨਾ ਕਿੱਥੋਂ ਤੱਕ ਜਾਇਜ਼? ਐਡਾ ਵੱਡਾ ਨਾਨਕਸਰ ਭਗਤੀ ਦਾ ਘਰ ਹੋਵੇ ਤੇ ਤੁਸੀਂ ਇੰਨੀ ਬਾਣੀ ਪੜ੍ਹਦੇ ਹੋ, ਜੇ ਤੁਹਾਡੇ ਕੋਲ ਇਹਨਾਂ ਗੱਲਾਂ ਤੇ ਕੰਟਰੋਲ ਨਹੀਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੇ, ਤੇ ਫਿਰ ਤੁਸੀਂ ਲੋਕਾਂ ਨੂੰ ਸਿੱਖਿਆ ਕੀ ਦੇ ਰਹੇ ਉੱਥੇ? ਤੇ ਜੇ ਅਸੀਂ ਕੀਰਤਨ 'ਚ ਆ ਗਏ, ਉੱਥੇ ਵੀ ਅਸੀਂ ਕਹਿ ਰਹੇ ਵੀ ਸਾਡੇ ਤੇ ਕਾਮ ਕ੍ਰੋਧ ਹੈਵੀ ਆ। ਲੋਕਾਂ ਨੂੰ ਤੁਸੀਂ ਕਾਹਦਾ ਪ੍ਰਸ਼ਾਦ ਦੇ ਰਹੇ ਜੇ, ਪਤਾਸਿਆਂ ਦਾ ਕਿ ਫੁੱਲੜੀਆਂ ਦਾ? ਪਰ ਜੇ ਐਡਾ ਵੱਡਾ ਆਪਾਂ ਇਕੱਠ ਕਰਨਾ ਹੈ, ਕੀ ਗੱਲ ਜਿੱਥੇ ਬੇਅਦਬੀਆਂ ਹੋਈਆਂ ਏਡੇ ਏਡੇ ਵੱਡੀਆਂ, ਉੱਥੇ ਕਦੀ ਇੰਨੇ ਸੰਤ ਕਦੀ ਆਏ ਵੇਖੇ ਤੁਸੀਂ? ਜੇ ਗਲਤੀ ਨੂੰ ਸੇਕ ਲੱਗਿਆ ਤੇ ਹਜ਼ਾਰਾਂ ਸੰਤ ਇਕੱਠੇ ਹੋ ਗਏ। ਗੁਰੂ ਗੋਬਿੰਦ ਸਿੰਘ ਤੋਂ ਵੱਡਾ ਸਾਡੇ ਲਈ ਕਿਹੜਾ ਹੈ? ਉੱਥੇ ਕੋਈ ਵੀ ਸੰਪਰਦਾ ਪਹੁੰਚੀ? ਕੋਈ ਇਹ ਡੇਰੇਵਾਦ ਵਾਲੇ ਬਾਬੇ ਪਹੁੰਚੇ? ਕੋਈ ਪਹੁੰਚਿਆ? ਨਹੀਂ ਪਹੁੰਚਿਆ। ਆਪ ਤੇ ਲੋਕਾਂ ਨੂੰ ਦੂਰ ਕਰਦੇ ਵੀ ਮਾਇਆ ਨਹੀਂ ਫੜਨੀ, ਮਾਇਆ ਦੀ ਲੋੜ ਨਹੀਂ, ਮੋਹ ਮਾਇਆ ਤਿਆਗੋ। ਸਾਰੇ ਸੰਸਾਰ ਦੀ ਮਾਇਆ ਤੇ ਤੁਸੀਂ ਇਕੱਠੀ ਕੀਤੀ ਹੈ। ਕਿਤੇ ਜਾਤਾਂ ਦੇ ਆਧਾਰ ਤੇ ਵੰਡਿਆ ਜਾ ਰਿਹਾ, ਕਿਤੇ ਅੰਮ੍ਰਿਤ ਦੇ ਦੋ ਬਾਟੇ ਹੋ ਰਹੇ ਆ, ਉੱਥੇ ਤੇ ਅਸੀਂ ਬੋਲਦੇ ਨਹੀਂ। ਤੇ ਛਿਆਨਵੇਂ ਕਰੋੜੀ ਬਾਬਾ ਬਲਬੀਰ ਸਿੰਘ ਜੀ ਅਸੀਂ ਕਹਿੰਦੇ ਬੋਲੋ, ਤੁਸੀਂ ਪੰਥ ਦੇ ਮੁਖੀ ਜੇ, ਪੰਥ ਦੀ ਹਸਤੀ ਆ, ਸਾਰੇ ਬੋਲ ਬੋਲਦੇ ਨਹੀਂ।
ਬੋਲਦੇ ਨਹੀਂ ਫਿਰ ਉਹ
ਬੋਲਣਾ ਚਾਹੀਦਾ, ਸੱਚ ਬੋਲਣਾ ਚਾਹੀਦਾ ਸਾਨੂੰ।
ਬਾਬਾ ਜੀ ਝੂਠ ਮਾਰਦੇ ਫਿਰ।
ਨਹੀਂ, ਬਾਬਾ ਜੀ ਦੇ ਬਾਬਾ ਜੀ ਜਾਣ। ਜਿਹੜੀਆਂ ਸੰਪਰਦਾਵਾਂ ਨਾ, ਇਹ ਜਿਹੜੇ ਬੜੇ ਬੜੇ ਬਾਬੇ ਨਾ, ਇਹ ਬੜਾ ਵੱਡਾ ਗੈਂਗਵਾਰ ਏ। ਦੇਖੋ ਬੱਚੇ, ਨਿੱਕੇ ਨਿੱਕੇ ਬੱਚਿਆਂ ਨਾਲ, ਸਾਡੀਆਂ ਧੀਆਂ ਭੈਣਾਂ ਨਾਲ ਸ਼ੋਸ਼ਣ ਹੋਣਾ, ਉਹ ਤੇ ਗਲਤ ਹੈ ਨਾ, ਉਦੋਂ ਅਸੀਂ ਉਹਨਾਂ ਦੇ ਪੱਖ 'ਚ ਨਹੀਂ ਕੱਢ ਸਕਦੇ। ਹਾਂ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਉਦੋਂ ਅਸੀਂ ਉੱਥੇ ਨਮਸਕਾਰ ਕਰਦੇ ਹਾਂ, ਨਾਨਕਸਰ ਭਗਤੀ ਦਾ ਘਰ। ਪਰ ਜਿੱਥੇ ਬੱਚਿਆਂ ਨਾਲ ਧੱਕਾ ਹੋ ਰਿਹਾ, ਧੀਆਂ ਭੈਣਾਂ ਨਾਲ ਹੋ ਰਿਹਾ, ਉੱਥੇ ਅਸੀਂ ਉਹਨਾਂ ਦੇ ਬਿਲਕੁਲ ਖਿਲਾਫ ਹੈ। ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਜੀ ਛਿਆਨਵੇਂ ਕਰੋੜੀ, ਦੇਖੋ ਬੜੀ ਵੱਡੀ ਹਸਤੀ ਆ ਉਹ ਪੰਥ ਦੀ, ਕਿਉਂਕਿ ਉਹ ਨਿਹੰਗ ਸਿੰਘ ਜਥੇਬੰਦੀ ਉਹਨਾਂ ਨੂੰ ਮੁਖੀ ਮੰਨਦੀ ਹੈ। ਪਰ ਜਿਹੜਾ ਇਹ ਬਿਆਨ ਹੈ, ਦੇਖੋ ਉਹਨਾਂ ਦੀ ਆਪਣੀ ਸੋਚ, ਜਿਹੜਾ ਉਹਨਾਂ ਨੇ ਉੱਥੇ ਬਿਆਨ ਦਿੱਤਾ ਹੈ, ਪੰਥ ਦੇ ਮੁਖੀ ਹੈ ਨਿਹੰਗ ਸਿੰਘ ਜਥੇਬੰਦੀਆਂ ਦੇ, ਪਰ ਅਸੀਂ ਇਸ ਬਿਆਨ ਨਾਲ ਸਹਿਮਤ ਨਹੀਂ ਹੈਗੇ। ਅਸੀਂ ਅਸੀਂ ਬਾਬਾ ਜੀ ਨੂੰ ਵੀ ਇਹੀ ਬੇਨਤੀ ਕਰਦੇ ਹਾਂ, ਤੁਸੀਂ ਪੰਥ ਪਾਤਸ਼ਾਹ ਜੇ, ਦੇਖੋ ਆਪਾਂ ਨੂੰ ਸੱਚਾਈ ਵੇਖਣ ਦੀ ਲੋੜ ਹੈ। ਨਾਨਕਸਰ ਭਗਤੀ ਦਾ ਘਰ ਬਿਲਕੁਲ ਠੀਕ ਆ, ਪਰ ਜਿਹੜਾ ਉੱਥੇ ਪਖੰਡਵਾਦ, ਬੱਚਿਆਂ ਨਾਲ ਸ਼ੋਸ਼ਣ, ਧੀਆਂ ਭੈਣਾਂ ਨਾਲ ਸ਼ੋਸ਼ਣ, ਉਹਦੇ ਤੇ ਆਪਾਂ ਐਗਰੀ ਨਹੀਂ ਹੋ ਸਕਦੇ ਬਿਲਕੁਲ ਵੀ। ਦੇਖੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਗੁਰੂ ਨਾਨਕ ਦੇਵ ਪਾਤਸ਼ਾਹ, ਸਾਰਿਆਂ ਨੇ ਗ੍ਰਸਤੀ ਜੀਵਨ ਬਤੀਤ ਕੀਤਾ। ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲੋਂ ਵੱਡੇ ਤੇ ਨਹੀਂ ਹੋ ਸਕਦੇ। ਪਤਾ ਨਹੀਂ ਨਾ ਕਿੰਨੇ ਕੁ ਤੇ ਪਰਚੇ ਕਰਾਉਣੇ, ਕਿੰਨੇ ਕੁ ਬੰਦੇ ਇਹਨਾਂ ਨੇ ਮਾਰਨੇ ਆ, ਕਿਉਂਕਿ ਗੈਂਗ ਵਾਰ ਆ, ਕਿਉਂਕਿ ਇਹਨਾਂ ਦੇ ਖਿਲਾਫ ਕੋਈ ਵੀ ਬੰਦਾ ਨਹੀਂ ਬੋਲ ਸਕਦਾ, ਉਹਦੀ ਇਹ ਜ਼ੁਬਾਨ ਬੰਦ ਕਰ ਦਿੰਦੇ ਆ।
ਪੰਜਾਬ ਦੇ ਵਿੱਚ ਮੁੱਦੇ ਬੜੇ ਗੰਭੀਰ ਹੁੰਦੇ ਜਾ ਰਹੇ ਨੇ। ਜਿਸ ਤਰੀਕੇ ਦੇ ਨਾਲ ਤਸਵੀਰਾਂ ਵੇਖਦੇ ਆ ਪੰਜਾਬ ਦੀਆਂ, ਕਈ ਤਰ੍ਹਾਂ ਦੀਆਂ ਨਿਕਲਦੀਆਂ ਨੇ। ਬੀਤੇ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋ ਨੇ ਇੱਕ ਮੁੱਦਾ ਚੁੱਕਿਆ ਕਿ ਨਾਨਕਸਰ ਦੇ ਵਿੱਚ, ਨਾਨਕਸਰ ਠਾਠਾਂ ਦੇ ਵਿੱਚ ਬੱਚਿਆਂ ਦੇ ਨਾਲ ਦੁਸ਼ਕਰਮ ਹੋ ਰਹੇ ਨੇ, ਬਲਾਤਕਾਰ ਕੀਤੇ ਜਾ ਰਹੇ ਨੇ, ਬੀਬੀਆਂ ਨਾਲ ਵੀ ਅਜਿਹੀਆਂ ਘਟਨਾ ਵਾਪਰੀਆਂ। ਅੰਮ੍ਰਿਤਪਾਲ ਨੇ ਆਵਾਜ਼ ਚੁੱਕੀ। ਸਾਡੇ ਨਾਲ ਬਾਬਾ ਜੀ ਨੇ, ਕੁਲਵਿੰਦਰ ਜੀ, ਡਾਕਟਰ ਰੀਤੂ ਨੇ, ਅਸੀਂ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ ਤੇ ਨਾਲ ਹੀ ਅਸੀਂ ਹੋਰ ਪੰਜਾਬ ਦੇ ਮੁੱਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਸ ਤਰੀਕੇ ਨਾਲ ਅੱਜ ਬਿਆਨ ਆਇਆ ਬੀਤੇ ਦਿਨਾਂ ਦੇ ਵਿੱਚ ਦਲ ਪੰਥ ਜਿਹੜੇ ਛਿਆਨਵੇਂ ਕਰੋੜੀ ਨੇ ਬਾਬਾ ਜੀ ਹੋਰਾਂ ਦਾ, ਬਲਵੀਰ ਸਿੰਘ ਹੋਰਾਂ ਦਾ, ਤੁਸੀਂ ਉਹ ਬਿਆਨ ਨੂੰ ਕਿਵੇਂ ਦੇਖਦੇ ਹੋ ਕਿ ਇਹ ਧਮਕੀਆਂ ਕੌਣ ਦੇ ਰਿਹਾ ਉਹਨਾਂ ਨੂੰ, ਨਾਨਕਸਰ ਠਾਠ ਵਾਲਿਆਂ ਨੂੰ, ਸਾਰਿਆਂ ਨੂੰ ਕੌਣ ਧਮਕੀਆਂ ਦੇ ਰਿਹਾ?
ਦੇਖੋ ਸਾਰਿਆਂ ਨੂੰ ਪਤਾ ਵੀ ਪੰਜਾਬ 'ਚ ਬੜੇ ਵੱਡੇ ਮੁੱਦੇ ਨੇ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਲਾ ਲਓ ਹਨਾ, ਕਿੱਡਾ ਵੱਡਾ ਚੱਲਦਾ ਪਿਆ ਹਨਾ, ਤੇ ਕਿੰਨੇ ਸਾਲ ਹੋ ਗਏ ਆ, ਕਿੰਨੀਆਂ ਬੇਅਦਬੀਆਂ ਹੋ ਗਈਆਂ। ਫਿਰ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਕਿੱਡਾ ਵੱਡਾ ਚੱਲਦਾ ਪਿਆ, ਕਿੱਡਾ ਕਿਸਾਨੀ ਸੰਘਰਸ਼ ਚੱਲਿਆ ਜਿਹ 'ਚ ਅਸੀਂ ਸਾਢੇ ਸੱਤ ਸੌ ਕਿਸਾਨ ਸ਼ਹੀਦ ਕਰਵਾਇਆ ਉੱਥੇ ਹਨਾ। ਹੁਣ ਅੱਜ ਦਾ ਮੁੱਦਾ ਬੰਦੀ ਸਿੰਘਾਂ ਦਾ ਚੱਲਦਾ ਹੈ ਜੀ ਆਪਣਾ, ਜਿੱਥੇ ਭਾਈ ਫੌਜੀ ਸਾਹਿਬ ਚੜ੍ਹੇ ਹਨਾ ਟਾਵਰ ਤੇ, ਗੁਰ ਗੁਰਮੀਤ ਸਿੰਘ ਸ਼ਾਇਦ, ਵੀ ਬੜੇ ਵੱਡੇ ਮੁੱਦੇ ਨੇ। ਅੱਜ ਜਿਹੜਾ ਮੁੱਦਾ ਹੁਣ ਤੁਸੀਂ ਗੱਲ ਕਰਦੇ ਪਏ ਜੇ ਨਾਨਕਸਰ ਦੇ ਮੁੱਦੇ ਦੀ, ਦੇਖੋ ਗੱਲ ਇਹ ਆ ਵੀ ਆਪਾਂ ਨੂੰ ਸੱਚ ਦੀ ਗੱਲ ਤੇ ਕਰਨੀ ਪਏਗੀ ਨਾ। ਦੇਖੋ ਜਿਹੜਾ ਨਾਨਕਸਰ ਆ ਉਹਨੂੰ ਸਾਰੇ ਭਗਤੀ ਦਾ ਘਰ ਕਹਿੰਦੇ ਆ, ਅਸੀਂ ਵੀ ਕਹਿੰਦੇ ਆ, ਕਿਉਂਕਿ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ। ਪਰ ਜਿਹੜਾ ਡੇਰਿਆਂ ਦੇ ਵਿੱਚ ਬੱਚਿਆਂ ਦਾ ਸ਼ੋਸ਼ਣ ਚੱਲਦਾ ਹੈ, ਧੀਆਂ ਭੈਣਾਂ ਨਾਲ ਚੱਲਦਾ ਹੈ, ਪਖੰਡਵਾਦ ਚੱਲਦਾ ਹੈ, ਉਹਨਾਂ ਦੇ ਖਾਲਸਾ ਪੰਥ ਡਟ ਕੇ ਖਿਲਾਫ ਸੀ, ਖਿਲਾਫ ਰਹੇਗਾ ਤੇ ਡਟ ਕੇ ਚੀਜ਼ ਦਾ ਵਿਰੋਧ ਕਰਦਾ ਵੀ। ਦੇਖੋ ਬੱਚੇ ਨਿੱਕੇ ਨਿੱਕੇ ਬੱਚਿਆਂ ਨਾਲ, ਸਾਡੀਆਂ ਧੀਆਂ ਭੈਣਾਂ ਨਾਲ ਸ਼ੋਸ਼ਣ ਹੋਣਾ ਉਹ ਤੇ ਗਲਤ ਹੈ ਨਾ, ਉਦੋਂ ਅਸੀਂ ਉਹਨਾਂ ਦੇ ਪੱਖ 'ਚ ਨਹੀਂ ਖੜ੍ਹ ਸਕਦੇ। ਹਾਂ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਉਦੋਂ ਅਸੀਂ ਉੱਥੇ ਨਮਸਕਾਰ ਕਰਦੇ ਹਾਂ, ਨਾਨਕਸਰ ਭਗਤੀ ਦਾ ਘਰ। ਪਰ ਜਿੱਥੇ ਬੱਚਿਆਂ ਨਾਲ ਧੱਕਾ ਹੋ ਰਿਹਾ, ਧੀਆਂ ਭੈਣਾਂ ਨਾਲ ਹੋ ਰਿਹਾ, ਉੱਥੇ ਅਸੀਂ ਉਹਨਾਂ ਦੇ ਬਿਲਕੁਲ ਖਿਲਾਫ ਹੈ ਤੇ ਖਿਲਾਫ ਰਵਾਂਗੇ।
ਬੁੱਢਾ ਦਲ ਦੇ ਮੁਖੀ ਬਲਵੀਰ ਸਿੰਘ ਛਿਆਨਵੇਂ ਕਰੋੜੀ ਹੋਰਾਂ ਦਾ ਬਿਆਨ ਆਣਾ ਕਿ ਜਿਸ ਤਰੀਕੇ ਨਾਲ ਧਮਕਾ ਰਹੇ ਨੇ, ਆ ਬਿਆਨਬਾਜ਼ੀਆਂ ਕਰ ਰਹੇ ਨੇ, ਕੁਝ ਕੁ ਬੰਦੇ ਗਲਤ ਹੋ ਸਕਦੇ ਨੇ, ਕੀ ਲੱਗਦਾ ਕਿ ਸਾਰੇ ਬੰਦੇ ਨਹੀਂ ਗਲਤ ਹੁੰਦੇ? ਉਹਨਾਂ ਦਾ ਇਹ ਵੀ ਕਹਿਣਾ, ਉਹਨਾਂ ਨੇ ਸਹੀ ਗੱਲ ਰੱਖੀ ਆਪਣੀ, ਕੀ ਪਤਾ ਕੋਈ ਧਮਕਾ ਰਿਹਾ ਹੋਵੇ ਕਿਸੇ ਨੂੰ, ਕਿਸੇ ਬਾਬੇ ਨੂੰ ਧਮਕਾ ਰਿਹਾ ਹੋਵੇ, ਕਿਸੇ ਤਰੀਕੇ ਦੇ ਨਾਲ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੋਵੇ, ਉਹਨਾਂ ਨੇ ਇਸੇ ਤਰੀਕੇ ਨਾਲ ਗੱਲ ਕੀਤੀ ਹੋਵੇ।
ਦੇਖੋ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਜੀ ਛਿਆਨਵੇਂ ਕਰੋੜੀ, ਦੇਖੋ ਬੜੀ ਵੱਡੀ ਹਸਤੀ ਆ ਉਹ ਪੰਥ ਦੀ, ਕਿਉਂਕਿ ਉਹ ਨਿਹੰਗ ਸਿੰਘ ਜਥੇਬੰਦੀ ਉਹਨਾਂ ਨੂੰ ਮੁਖੀ ਮੰਨਦੀ ਹੈ। ਪਰ ਜਿਹੜਾ ਇਹ ਬਿਆਨ ਹੈ, ਦੇਖੋ ਉਹਨਾਂ ਦੀ ਆਪਣੀ ਸੋਚ, ਜਿਹੜਾ ਉਹਨਾਂ ਨੇ ਉੱਥੇ ਬਿਆਨ ਦਿੱਤਾ ਹੈ ਤੇ ਪੰਥ ਦੇ ਮੁਖੀ ਹੈ ਨਿਹੰਗ ਸਿੰਘ ਜਥੇਬੰਦੀਆਂ ਦੇ, ਪਰ ਅਸੀਂ ਇਸ ਬਿਆਨ ਨਾਲ ਸਹਿਮਤ ਨਹੀਂ ਹੈਗੇ ਅਸੀਂ।
ਕਿਉਂ ਅਜਿਹਾ ਕਿਉਂ ਤੁਸੀਂ ਸਹਿਮਤ ਕਿਉਂ ਨਹੀਂ ਹੈਗੇ? ਉਹ ਤਾਂ ਬੁੱਢਾ ਦਲ ਦੇ ਮੁਖੀ ਨੇ, ਉਹ ਤਾਂ ਲਾਗੂ ਹੋਣਾ ਚਾਹੀਦਾ ਬਿਆਨ।
ਨਹੀਂ, ਦੇਖੋ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਛਿਆਨਵੇਂ ਕਰੋੜੀ ਨੇ ਪੰਥ ਦੇ ਬੜੀ ਵੱਡੀ ਹਸਤੀ ਆ, ਪਰ ਜਿਹੜਾ ਬਿਆਨ ਉੱਥੇ ਹੋਇਆ ਵੀ ਡੇਰੇ 'ਚ ਧਮਕੀ ਆ ਰਹੀ ਹੈ ਜਾਂ ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਅਸੀਂ ਬਾਬਾ ਜੀ ਨੂੰ ਵੀ ਇਹੀ ਬੇਨਤੀ ਕਰਦੇ ਹਾਂ, ਤੁਸੀਂ ਪੰਥ ਪਾਤਸ਼ਾਹ ਜੇ, ਦੇਖੋ ਆਪਾਂ ਨੂੰ ਸੱਚਾਈ ਵੇਖਣ ਦੀ ਲੋੜ ਹੈ। ਨਾਨਕਸਰ ਭਗਤੀ ਦਾ ਘਰ ਬਿਲਕੁਲ ਠੀਕ ਆ, ਪਰ ਜਿਹੜਾ ਉੱਥੇ ਪਖੰਡਵਾਦ, ਬੱਚਿਆਂ ਨਾਲ ਸ਼ੋਸ਼ਣ, ਧੀਆਂ ਭੈਣਾਂ ਨਾਲ ਸ਼ੋਸ਼ਣ, ਉਹਦੇ ਤੇ ਆਪਾਂ ਐਗਰੀ ਨਹੀਂ ਹੋ ਸਕਦੇ ਬਿਲਕੁਲ ਵੀ। ਹੋਰ ਪੰਜਾਬ ਦੇ ਕਿਹੜੇ ਕਿਹੜੇ ਮੁੱਦੇ ਆ, ਇਸ ਕਰਕੇ ਆਪਾਂ ਨੂੰ ਜਿੱਥੇ ਗਲਤ ਹੈ ਉਹਨੂੰ ਗਲਤ ਕਹਿਣਾ ਪਏਗਾ। ਦੇਖੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਗੁਰੂ ਨਾਨਕ ਦੇਵ ਪਾਤਸ਼ਾਹ, ਸਾਰਿਆਂ ਨੇ ਗ੍ਰਸਤੀ ਜੀਵਨ ਬਤੀਤ ਕੀਤਾ। ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲੋਂ ਵੱਡੇ ਤੇ ਨਹੀਂ ਹੋ ਸਕਦੇ। ਅਸੀਂ ਕਹਿ ਦਿੰਦੇ ਨਹੀਂ ਜੀ ਇਹ ਜਤੀ ਸਤੀ ਗੱਦੀ ਆ, ਇੱਥੇ ਵਿਹੰਗਮ ਆ, ਨਹੀਂ। ਦੇਖੋ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗ੍ਰਸਤੀ ਜੀਵਨ ਬਤੀਤ ਕੀਤਾ, ਉਹਨਾਂ ਦੇ ਬੱਚੇ ਹੋਏ, ਪਰਿਵਾਰ ਵਧੇ, ਤੇ ਜੇ ਹੁਣ ਕਈ ਸਾਧ ਪਖੰਡ ਕਰ ਲੈਂਦੇ ਨੇ, ਨਹੀਂ ਜੀ ਅਸੀਂ ਤੇ ਵਿਆਹ ਹੀ ਨਹੀਂ ਕਰਾਉਣਾ, ਤੇ ਬਾਅਦ ਚ ਧੀਆਂ ਭੈਣਾਂ ਦਾ ਸ਼ੋਸ਼ਣ ਕਰਨਾ, ਬੱਚਿਆਂ ਦਾ ਸ਼ੋਸ਼ਣ ਕਰਨਾ ਕਿੱਥੋਂ ਤੱਕ ਜਾਇਜ਼?
ਇਸ ਦੇ ਵਿੱਚ ਇਹ ਵੀ ਕਹਿ ਰਹੇ ਸੀਗੇ ਕਿ ਕੋਈ ਇਸ ਦੇ ਉੱਤੇ ਕੰਟਰੋਲ ਨਹੀਂ ਕਰ ਸਕਦਾ। ਬਾਬਾ ਲੱਖਾ ਜੀ ਦਾ ਬਿਆਨ ਸੀਗਾ ਕਿ ਇਸ ਤਰੀਕੇ ਨਾਲ ਕਈ ਵਾਰੀ ਚੀਜ਼ਾਂ ਹੋ ਜਾਂਦੀਆਂ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਉੱਤੇ ਕੋਈ ਕੰਟਰੋਲ ਨਹੀਂ ਰਹਿੰਦਾ ਇਹ ਚੀਜ਼ਾਂ ਦੇ ਉੱਤੇ। ਤੁਹਾਨੂੰ ਕੀ ਲੱਗਦਾ ਕਿ ਇਹ ਬ- ਬਿਆਨ ਹਾਸੋ ਹੀ ਨਹੀਂ ਹੈਗੇ ਫਿਰ ਇਹ ਚੀਜ਼ਾਂ ਦੇ ਵਿੱਚ, ਜੇ ਦਲ ਪੰਥ ਦੇ ਵਿੱਚ ਜਾਂ ਕਿਤੇ ਬੈਠੇ ਹੋਏ ਨੇ ਕਿਸੇ ਡੇਰੇ ਦੇ ਮੁਖੀ ਨੇ, ਹਾਸੋ ਹੀ ਨਹੀਂ ਬਿਆਨ ਨੇ ਫਿਰ ਇਹ ਵਾਲੇ?
ਦੇਖੋ, ਜੇ ਤੁਸੀਂ ਐਡਾ ਵੱਡਾ ਨਾਨਕਸਰ ਭਗਤੀ ਦਾ ਘਰ ਹੋਵੇ ਤੇ ਤੁਸੀਂ ਇੰਨੀ ਬਾਣੀ ਪੜ੍ਹਦੇ ਹੋ, ਜੇ ਤੁਹਾਡੇ ਕੋਲ ਇਹਨਾਂ ਗੱਲਾਂ ਤੇ ਕੰਟਰੋਲ ਨਹੀਂ, ਕਾਮ ਕ੍ਰੋਧ ਲੋਭ ਹੰਕਾਰ ਤੇ, ਤੇ ਫਿਰ ਤੁਸੀਂ ਲੋਕਾਂ ਨੂੰ ਸਿੱਖਿਆ ਕੀ ਦੇ ਰਹੇ ਹੋ ਉੱਥੇ? ਲੋਕਾਂ ਨੂੰ ਤੁਸੀਂ ਕਾਹਦਾ ਪ੍ਰਸ਼ਾਦ ਦੇ ਰਹੇ ਜੇ, ਪਤਾਸਿਆਂ ਦਾ ਕਿ ਫੁੱਲੜੀਆਂ ਦਾ? ਅਸਲੀ ਪ੍ਰਸ਼ਾਦ ਤੇ ਉੱਥੇ ਉਹ ਆ ਜਿਹੜਾ ਆਪਾਂ ਲੋਕਾਂ 'ਚ ਵੰਡ ਰਹੇ ਹਾਂ, ਸੇਧ ਦੇ ਰਹੇ ਹਾਂ ਲੋਕਾਂ ਨੂੰ, ਬੱਚਿਆਂ ਨੂੰ ਸਿੱਖਿਆ ਦੇ ਰਹੇ ਹਾਂ ਵੀ ਗੁਰਬਾਣੀ ਪੜ੍ਹੋ, ਬਾਣੀ ਨਾਲ ਜੁੜੋ, ਬਾਣੀ ਬਾਣੀ ਦੇ ਧਾਰਨੀ ਹੋ। ਉਹ ਚੀਜ਼ ਵੀ ਉੱਥੇ ਕੋਈ ਨਹੀਂ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੁਸੀਂ ਬਾਣਾ ਪਾਓ, ਸ਼ਸਤਰਧਾਰੀ ਹੋ, ਛਤਰੀ ਬਣੋ, ਆਪਣੀ ਰੱਖਿਆ ਕਰ ਸਕੋ। ਉਹ ਚੀਜ਼ ਵੀ ਸਾਡੇ ਤੋਂ ਦੂਰ ਚੱਲ ਗਈ। ਤੇ ਜੇ ਅਸੀਂ ਕੀਰਤਨ 'ਚ ਆ ਗਏ, ਉੱਥੇ ਵੀ ਅਸੀਂ ਕਹਿ ਰਹੇ ਵੀ ਸਾਡੇ ਤੇ ਕਾਮ ਕ੍ਰੋਧ ਹੈਵੀ ਆ, ਕੋਈ ਕੰਟਰੋਲ ਨਹੀਂ ਕਰ ਸਕਦਾ। ਨਹੀਂ, ਆਪਣਾ ਇਤਿਹਾਸ ਫੋਲੋ ਤੁਸੀਂ, ਕਿਹੜੇ ਕਿਹੜੇ ਯੋਧੇ ਹੋਏ, ਸੂਰਮੇ ਹੋਏ ਆ। ਹਰੀ ਸਿੰਘ ਨਲਵੇ ਆ, ਕਿੱਡਾ ਵੱਡਾ ਜਰਨੈਲ ਹੋਇਆ ਕੌਮ ਦਾ। ਉੱਥੇ ਕੋਈ ਪਠਾਣੀ ਆ ਗਈ ਸੀ ਉਹਨਾਂ ਦੇ ਕੋਲ ਵੀ, ਹਰੀ ਸਿੰਘ ਨਲਵੇ ਦੇ ਕੋਲ, ਵੀ ਸਾਨੂੰ ਬੱਚੇ ਦੀ ਦਾਤ ਚਾਹੀਦੀ ਹੈ। ਇਤਿਹਾਸੀ ਗੱਲ ਹੈ ਨਾ, ਸਾਰਿਆਂ ਨੂੰ ਪਤਾ ਹੈ ਵੀ ਸਾਨੂੰ ਬੱਚਾ ਚਾਹੀਦਾ। ਵੀ ਐਡਾ ਵੱਡਾ ਜਰਨੈਲ ਹਰੀ ਸਿੰਘ ਨਲਵਾ, ਜਿਹਨੇ ਅਫਗਾਨਿਸਤਾਨ ਤੱਕ ਫਤਿਹ ਕਰ ਲਿਆ, ਕਿਸੇ ਕੋਲ ਹੋਇਆ ਨਹੀਂ ਸੀ। ਉਹਨੂੰ ਪਠਾਣੀ ਨੂੰ ਇਹ ਸੀ ਵੀ ਸਾਨੂੰ ਉਹਦੇ ਕੋਲ ਬੱਚਾ ਮਿਲ ਜਾਏ, ਏਡੇ ਵੱਡੇ ਜਰਨੈਲ ਕੋਲ। ਉਹਨੇ ਉੱਥੇ ਵੀ ਉਹਨੂੰ ਭੈਣ ਬਣਾ ਲਿਆ ਸੀਗਾ, ਕਿ ਮਾਂ ਬਣਾ ਲਿਆ ਸੀ।
ਮਾਂ ਬਣਾ ਲਿਆ।
ਉਹਨਾਂ ਨੇ ਇਹ ਕਿਹਾ ਸੀ ਵੀ ਤੂੰ ਮੈਨੂੰ ਆਪਣਾ ਪੁੱਤ ਬਣਾ ਸਕਦੀ, ਮੈਨੂੰ ਪੁੱਤ ਸਮਝ ਸਕਦੀ ਆ, ਮੇਰੇ ਵਰਗਾ ਪੁੱਤ ਪੈਦਾ ਨਹੀਂ ਹੋਣਾ, ਪਰ ਮੈਂ ਹੀ ਤੇਰਾ ਪੁੱਤ ਆ।
ਬਿਲਕੁਲ।
ਇਸ ਕਰਕੇ ਸਾਨੂੰ ਉਹੋ ਜਿਹੇ ਜਰਨੈਲ ਪੜ੍ਹਨ ਦੀ ਲੋੜ ਏ। ਬਾਬਾ ਦੀਪ ਸਿੰਘ ਵਰਗਾ ਜਰਨੈਲ, ਬਾਬਾ ਜੀਵਨ ਸਿੰਘ ਕਿੱਡਾ ਵੱਡਾ ਯੋਧਾ ਆ, ਜਿਹੜਾ ਕਿ ਦਿੱਲੀ ਤੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਲੈ ਕੇ ਆਇਆ। ਉਹਨਾਂ ਦੇ ਵੀ ਚਾਰ ਪੁੱਤ ਸੀਗੇ, ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋਏ ਆ, ਸਰਸਾ ਤੇ ਸ਼ਹੀਦ ਹੋਏ, ਦੋ ਚਮਕੌਰ ਸਾਹਿਬ ਸ਼ਹੀਦ ਹੋਏ। ਵੀ ਇਹਦੇ ਵੱਡੇ ਸੂਰਮਿਆਂ ਨੇ ਵਿਆਹ ਕਰਾਇਆ, ਗ੍ਰਸਤੀ ਜੀਵਨ ਕੀਤਾ ਹੈ। ਤੇ ਅਸੀਂ ਠੀਕ ਹੈ, ਜੇ ਕੋਈ ਨਹੀਂ ਕਰਾਉਂਦਾ ਠੀਕ ਹੈ, ਪਰ ਅਸੀਂ ਇਹ ਪਖੰਡਵਾਦ ਤੋਂ ਦੂਰ ਹੋ ਕੇ ਧੀਆਂ ਭੈਣਾਂ ਦੀ ਰੱਖਿਆ ਕਰੀਏ, ਬੱਚਿਆਂ ਨੂੰ ਆਪਣਿਆਂ ਨੂੰ ਵਧੀਆ ਰੱਖੀਏ, ਬੱਚਿਆਂ ਦਾ ਸ਼ੋਸ਼ਣ ਨਹੀਂ ਹੋਣਾ ਚਾਹੀਦਾ। ਤੇ ਇਸ ਕਰਕੇ ਆਪਾਂ ਤਕੜੇ ਹੋ ਕੇ ਪੰਜਾਬ ਦੀ ਗੱਲ ਕਰੀਏ। ਹੁਣ ਕਿੱਡਾ ਸੰਤ ਸਮਾਜ ਇਕੱਠਾ ਹੋਇਆ ਉੱਥੇ।
ਚੰਗੀ ਗੱਲ ਨਹੀਂ ਮੰਨਦੇ? ਇਕੱਠੇ ਹੋਏ ਨੇ ਬਾਬਾ ਜੀ, ਉਹਨਾਂ ਦੇ ਹੱਕ ਦੇ ਵਿੱਚ ਖੜੇ ਹੋਏ ਨੇ, ਹੋਰ ਘਟਨਾਵਾਂ ਨੂੰ ਭੁੱਲ ਕੇ ਵੀ ਉੱਥੇ ਖੜੇ ਹੋਏ ਨੇ, ਚੰਗੀ ਗੱਲ ਨਹੀਂ ਮੰਨਦੇ ਤੁਸੀਂ?
ਦੇਖੋ, ਇਕੱਠੇ ਹੋਣਾ ਮਾੜੀ ਗੱਲ ਨਹੀਂ, ਚੰਗੀ ਗੱਲ ਆ, ਪਰ ਜੇ ਐਡਾ ਵੱਡਾ ਆਪਾਂ ਇਕੱਠ ਕਰਨਾ ਹੈ, ਕੀ ਗੱਲ ਜਿੱਥੇ ਬੇਅਦਬੀਆਂ ਹੋਈਆਂ ਜਿਹੜੇ ਵੱਡੀਆਂ, ਉੱਥੇ ਕਦੀ ਇੰਨੇ ਸੰਤ ਕਦੀ ਆਏ ਵੇਖੇ ਤੁਸੀਂ? ਅੱਜ ਉੱਥੇ ਹਜ਼ਾਰਾਂ ਦੇ ਨਾਲ ਸੰਤ ਇਕੱਠਾ ਹੋਇਆ। ਜਦੋਂ ਆਪਣੇ ਆਪ ਨੂੰ ਸੇਕ ਲੱਗਾ, ਸੇਕ ਉਹਨਾਂ ਨੂੰ ਨਹੀਂ, ਗਲਤੀ ਨੂੰ। ਜੇ ਗਲਤੀ ਨੂੰ ਸੇਕ ਲੱਗਿਆ ਤੇ ਹਜ਼ਾਰਾਂ ਸੰਤ ਇਕੱਠੇ ਹੋ ਗਏ। ਤੇ ਥਾਂ ਥਾਂ ਗੁਰੂ ਦੀਆਂ ਬੇਅਦਬੀਆਂ ਹੁੰਦੀਆਂ, ਕਦੀ ਇਹ ਸੰਪਰਦਾ ਵੇਖਿਆ ਇਕੱਠੀ ਹੋਈ ਹੈ? ਕਿਤੇ ਵੇਖ ਲਓ। ਇੱਥੇ ਪਿੰਡ ਕਮਾਲੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਇੱਕ ਵਿਅਕਤੀ ਵੱਲੋਂ ਸ਼ਰੇਆਮ ਗਾਲਾਂ ਕੱਢੀਆਂ ਗਈਆਂ ਧੀਆਂ ਭੈਣਾਂ ਦੀਆਂ। ਗੁਰੂ ਗੋਬਿੰਦ ਸਿੰਘ ਤੋਂ ਵੱਡਾ ਸਾਡੇ ਲਈ ਕਿਹੜਾ ਹੈ? ਉੱਥੇ ਕੋਈ ਵੀ ਸੰਪਰਦਾ ਪਹੁੰਚੀ? ਕੋਈ ਇਹ ਡੇਰੇਵਾਦ ਵਾਲੇ ਬਾਬੇ ਪਹੁੰਚੇ? ਕੋਈ ਪਹੁੰਚਾ? ਨਹੀਂ ਪਹੁੰਚਿਆ। ਕਿਸਾਨੀ ਸੰਘਰਸ਼ ਚੱਲਿਆ, ਕਿੰਨੇ ਕੁ ਬਾਬੇ ਉੱਥੇ ਪਹੁੰਚੇ ਆ? ਹੁਣ ਬੰਦੀ ਸਿੰਘਾਂ ਦਾ ਸੰਘਰਸ਼ ਚੱਲਦਾ, ਕਿੰਨੇ ਕੁ ਬਾਬੇ ਸੰਪਰਦਾ ਉੱਥੇ ਪਹੁੰਚਦੀ ਆ? ਸਿਰਫ ਉਹ ਆਪਣੇ ਆਪ ਤੱਕ ਸੀਮਤ ਹੈ। ਸਿਰਫ ਉਹਨਾਂ ਨੂੰ ਵਧੀਆ ਗੱਡੀਆਂ, ਵਧੀਆ ਕਮਰਿਆਂ 'ਚ ਏਸੀ ਤੇ ਵਧੀਆ ਸੁੱਖ ਸਹੂਲਤਾਂ।
ਆਪ ਤੇ ਲੋਕਾਂ ਨੂੰ ਦੂਰ ਕਰਦੇ ਵੀ ਮਾਇਆ ਨਹੀਂ ਫੜਨੀ, ਮਾਇਆ ਦੀ ਲੋੜ ਨਹੀਂ, ਮੋਹ ਮਾਇਆ ਤਿਆਗੋ। ਸਾਰੀ ਸੰਸਾਰ ਦੀ ਮਾਇਆ ਤੇ ਤੁਸੀਂ ਇਕੱਠੀ ਕੀਤੀ ਹੈ। ਇਸ ਕਰਕੇ ਸਾਨੂੰ ਤਕੜੇ ਹੋਣ ਦੀ ਲੋੜ ਹੈ। ਜੇ ਪੰਜਾਬ ਨੂੰ ਬਚਾਉਣਾ ਹੈ, ਪਖੰਡਵਾਦ ਤੋਂ ਦੂਰ ਕਰਨਾ ਪਏਗਾ। ਸਾਡੇ ਡੇਰਿਆਂ ਦੇ ਵਿੱਚ ਹੋ ਕੀ ਰਿਹਾ? ਕਿਤੇ ਬੱਚਿਆਂ ਦਾ ਸ਼ੋਸ਼ਣ ਹੋ ਰਿਹਾ, ਕਿਤੇ ਜਾਤਾਂ ਦੇ ਆਧਾਰ ਤੇ ਵੰਡਿਆ ਜਾ ਰਿਹਾ, ਕਿਤੇ ਅੰਮ੍ਰਿਤ ਦੇ ਦੋ ਬਾਟੇ ਹੋ ਰਹੇ ਆ, ਉੱਥੇ ਤੇ ਅਸੀਂ ਬੋਲਦੇ ਨਹੀਂ।
ਬਾਬਾ ਜੀ ਨਹੀਂ ਬੋਲਦੇ ਛਿਆਨਵੇਂ ਕਰੋੜ?
ਨਹੀਂ, ਛਿਆਨਵੇਂ ਕਰੋੜੀ ਬਾਬਾ ਬਲਬੀਰ ਸਿੰਘ ਜੀ, ਅਸੀਂ ਕਹਿੰਦੇ ਬੋਲੋ, ਤੁਸੀਂ ਪੰਥ ਦੇ ਮੁਖੀ ਜੇ, ਪੰਥ ਦੀ ਹਸਤੀ ਆ, ਸਾਰੇ ਬੋਲ ਬੋਲਦੇ ਨਹੀਂ, ਇਸ ਮੁੱਦੇ ਤੇ ਨਹੀਂ ਗੱਲ ਕਰਦੇ, ਕਰਨੀ ਚਾਹੀਦੀ ਉਹਨਾਂ ਨੂੰ।
ਬੋਲਦੇ ਨਹੀਂ ਫਿਰ ਉਹ? ਪਰ ਫਿਰ ਉਹ ਚੁੱਪ ਕਿਉਂ ਨੇ ਫਿਰ ਹੁਣ ਇਹ ਮੁੱਦੇ ਤੇ ਕਿਉਂ ਬੋਲੇ? ਉਹਨਾਂ ਨੇ ਜਾ ਕੇ ਪਹਿਲ ਕੀਤੀ ਹੋਣੀ ਹੈ ਸੰਤ ਸਮਾਜ ਨੇ ਕਿ ਸਾਡੇ ਉੱਤੇ ਇਸ ਤਰੀਕੇ ਨਾਲ ਟਿੱਪਣੀਆਂ ਕਰ ਰਹੇ ਨੇ, ਇਸ ਤਰੀਕੇ ਦੇ ਨਾਲ ਨੇ, ਕਈ ਨਿਹੰਗ ਸਿੰਘ ਸਾਡੇ ਉੱਤੇ ਉਂਗਲਾਂ ਚੁੱਕ ਰਹੇ ਨੇ, ਤੁਸੀਂ ਉਹਨਾਂ ਨੂੰ ਸਮਝਾਓ। ਉਹਨਾਂ ਨੇ ਪਹਿਲ ਕੀਤੀ ਹੋਣੀ ਹੈ ਸੰਤ ਸਮਾਜ ਨੇ, ਉਹਨਾਂ ਤੋਂ ਜਿਹੜੀ ਹੈ ਰਿਕੁਐਸਟ ਕੀਤੀ ਹੋਣੀ ਹੈ ਸਾਰਾ ਕੁਝ।
ਦੇਖੋ ਗੱਲ ਉਹੀ ਹੈ ਨਾ ਵੀ ਦੇਖੋ ਉਹਨਾਂ ਰਿਕਵੈਸਟ ਕੀਤੀ, ਬੋਲਣਾ ਚਾਹੀਦਾ, ਸੱਚ ਬੋਲਣਾ ਚਾਹੀਦਾ ਸਾਨੂੰ।
ਬਾਬਾ ਜੀ ਝੂਠ ਮਾਰਦੇ ਫਿਰ?
ਨਹੀਂ, ਬਾਬਾ ਜੀ ਦੇ ਬਾਬਾ ਜੀ ਜਾਣ, ਉਹ ਪੰਥ ਦੇ ਮੁਖੀ ਆ, ਪੰਥ ਦੀ ਬੜੀ ਵੱਡੀ ਸ਼ਖਸੀਅਤ ਆ, ਪੂਰਾ ਪੰਥ ਸਤਿਕਾਰ ਕਰਦਾ ਹੈ। ਦੇਖੋ ਇਹ ਬਾਬਾ ਜੀ ਦਾ ਮੁੱਦਾ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਮੈਂ ਕਿੱਥੇ ਬੋਲਣਾ ਹੈ, ਕਿੱਥੇ ਜਾਣਾ ਹੈ। ਦੇਖੋ ਗਲਤ ਨੂੰ ਗਲਤ ਆਪਾਂ ਨੂੰ ਕਹਿਣਾ ਪਏਗਾ, ਪਰ ਅਸੀਂ ਜਿੱਥੇ ਪਖੰਡਵਾਦ ਹੁੰਦਾ ਹੈ, ਅੱਜ ਵੀ ਹੋ ਰਿਹਾ ਹੈ, ਅੱਜ ਵੀ ਬੱਚਿਆਂ ਦਾ ਸ਼ੋਸ਼ਣ ਹੋਇਆ ਹੈ, ਇਸ ਕਰਕੇ ਅਸੀਂ ਉਹਨਾਂ ਦੇ ਡੇਰਾਵਾਦ ਦੇ ਬਿਲਕੁਲ ਖਿਲਾਫ ਹਾਂ। ਕੱਲ੍ਹ ਵੀ ਖਿਲਾਫ ਸੀ, ਅੱਜ ਵੀ ਖਿਲਾਫ ਹੈ। ਜੇ ਕੋਈ ਚੰਗੇ ਪੰਜਾਬ ਲਈ ਕੋਈ ਕੰਮ ਕਰੇਗਾ, ਕੱਲਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋ ਨਹੀਂ, ਜਿਹੜਾ ਵੀ ਪੰਜਾਬ ਲਈ ਚੰਗਾ ਕੰਮ ਕਰੇਗਾ, ਪੰਜਾਬ ਦੇ ਹੱਕ ਦੀ ਗੱਲ ਕਰੇਗਾ, ਅਸੀਂ ਉਹਦੇ ਨਾਲ ਡਟ ਕੇ ਖੜਾਂਗੇ, ਇੱਕ ਤਾਣ ਕੇ ਖੜਾਂਗੇ ਚੰਗੇ ਕੰਮ ਵਾਸਤੇ।
ਜਿਸ ਤਰੀਕੇ ਨਾਲ ਇਹ ਸਾਰੀਆਂ ਚੀਜ਼ਾਂ ਹੋਈਆਂ, ਸਾਰਾ ਕੁਝ ਸਾਹਮਣੇ ਆ ਵੀ ਗਿਆ ਕਿ ਇਸ ਤਰੀਕੇ ਨਾਲ ਆ ਹੋਇਆ। ਬਾਬਾ ਜੀ ਹੋਰ ਇਹ ਵੀ ਕਹਿੰਦੇ ਨਜ਼ਰ ਆਏ ਕਿ ਜਿਨ੍ਹਾਂ ਨੇ ਕੰਮ ਕੀਤੇ, ਗਲਤ ਕੀਤਾ, ਉਹਨਾਂ ਨੂੰ ਸਜ਼ਾਵਾਂ ਮਿਲ ਗਈਆਂ, ਉਹਨਾਂ ਨੇ ਪੁਲਿਸ ਨੂੰ ਪੁਲਿਸ ਨੇ ਸਾਰਾ ਕੁਝ ਕਰਨਾ, ਕਾਨੂੰਨ ਨੇ ਕਰਨਾ, ਕੋਈ ਆਮ ਬੰਦਾ, ਕੋਈ ਆਮ ਇਨਸਾਨ ਆਪਣੇ ਹੱਥ ਦੇ ਵਿੱਚ ਕਾਨੂੰਨ ਨਾ ਲਵੇ, ਉਹਨਾਂ ਨੇ ਇਹ ਵੀ ਕਿਹਾ।
ਦੇਖੋ ਜਿਹੜੀ ਕਾਨੂੰਨ ਵਾਲੀ ਗੱਲ ਹੈ, ਕੋਈ ਬੰਦਾ ਕਾਨੂੰਨ ਹੱਕ 'ਚ ਨਹੀਂ ਹੱਥ 'ਚ ਨਹੀਂ ਲੈਂਦਾ। ਚੱਕਰ ਇਹ ਆ ਵੀ ਜਦੋਂ ਜਿੰਨਾ ਚਿਰ ਤੱਕ ਜੇ ਸੱਚਾਈ ਆ, ਉਹਨੂੰ ਸਾਹਮਣੇ ਲਿਆਉਣ ਲਈ ਬੰਦੇ ਨੂੰ ਨੰਗਾ ਤੇ ਆਪ ਹੋਣਾ ਪੈਂਦਾ ਨਾ, ਆਪ ਅੱਗੇ ਹੋਣਾ ਪੈਂਦਾ। ਜੇ ਹਰ ਬੰਦਾ ਡਰ ਕੇ ਕਿਸੇ ਦਾ ਸੱਚ ਨਹੀਂ ਬੋਲੇ, ਕਿਉਂਕਿ ਇਹ ਜਿਹੜੀਆਂ ਸੰਪਰਦਾਵਾਂ ਨੇ, ਇਹ ਜਿਹੜੇ ਬੜੇ ਬੜੇ ਬਾਬੇ ਨਾ, ਇਹ ਬੜਾ ਵੱਡਾ ਗੈਂਗਵਾਰ ਏ, ਇਹ ਕੋਈ ਆਮ ਮਾੜੀ ਮੋਟੀ ਗੱਲ ਨਹੀਂ ਹੈਗੀ। ਪਤਾ ਨਹੀਂ ਨਾ ਕਿੰਨਿਆਂ ਕੁ ਪਰਚੇ ਕਰਾਉਣੇ, ਕਿੰਨੇ ਕੁ ਬੰਦੇ ਇਹਨਾਂ ਨੇ ਮਾਰਨੇ ਆ, ਕਿਉਂਕਿ ਗੈਂਗਵਾਰ ਆ, ਕਿਉਂਕਿ ਇਹਨਾਂ ਦੇ ਖਿਲਾਫ ਕੋਈ ਵੀ ਬੰਦਾ ਨਹੀਂ ਬੋਲ ਸਕਦਾ, ਉਹਦੀ ਇਹ ਜ਼ੁਬਾਨ ਬੰਦ ਕਰ ਦਿੰਦੇ ਆ। ਹੁਣ ਅਸੀਂ ਵੀ ਬੋਲਦੇ ਹਾਂ ਜਿੱਥੇ ਸਾਨੂੰ ਲੋੜ ਏ। ਅਸੀਂ ਕਹਿੰਦੇ ਵੀ ਸੰਪਰਦਾਵਾਂ 'ਚ ਅੰਬਰ ਦੇ ਬਾਟੇ ਦੋ ਹੁੰਦੇ ਆ, ਲੰਗਰ ਦੀਆਂ ਕਈ ਸੰਪਰਦਾਂ 'ਚ ਦੋ ਪੰਗਤਾਂ ਲੱਗਦੀ ਹੈ, ਜਾਤ ਪਾਤ ਹੁੰਦੀ ਏ। ਜੇ ਅਸੀਂ ਅੱਜ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਨਹੀਂ ਮੰਨ ਸਕੇ, ਦੇਖੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖਾਲਸਾ ਪੰਥ ਨੂੰ ਇੱਕ ਕੀਤਾ, ਜਾਤ ਪਾਤ ਖਤਮ ਕੀਤੀ, ਤਾਂ ਖਾਲਸਾ ਪੰਥ ਬਣਿਆ ਸੀ। ਤੇ ਪਰ ਸਾਡੇ ਲੋਕਾਂ ਨੇ, ਸਾਡੇ ਬੜੇ ਵੱਡੇ ਠੇਕੇਦਾਰਾਂ ਨੇ, ਬਾਬਿਆਂ ਨੇ ਉਸ ਚੀਜ਼ ਨੂੰ ਨਹੀਂ ਵਿਚਾਰਿਆ ਤੇ ਉਹਨੂੰ ਨਹੀਂ ਸਮਝਿਆ। ਤੇ ਜੇ ਆਪਾਂ ਕਾਨੂੰਨ 'ਚ ਆ ਜਾਓ, ਸੰਵਿਧਾਨ 'ਚ ਆ ਜਾਓ, ਉਹੀ ਗੱਲ ਡਾਕਟਰ ਅੰਬੇਦਕਰ ਨੂੰ ਭੀਮ ਰਾਓ ਜੀ ਨੇ ਕੀਤੀ, ਭੈਣਾਂ ਨੂੰ, ਧੀਆਂ ਨੂੰ ਹੱਕ ਦਵਾਇਆ ਤੇ ਉਹਨਾਂ ਨੇ ਵੀ ਸਾਰਿਆਂ ਨੂੰ ਬਰਾਬਰ ਦਾ ਅਹੁਦਾ ਦਿੱਤਾ। ਤੇ ਜੇ ਸਾਡਾ ਸਿੱਖ ਪੰਥ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੱਲ ਮੰਨ ਕੇ ਜਾਤ ਪਾਤ ਖਤਮ ਕਰ ਦਿੰਦਾ ਬਿਲਕੁਲ ਵੀ, ਤੇ ਸ਼ਾਇਦ ਡਾਕਟਰ ਅੰਬੇਦਕਰ ਭੀਮ ਰਾਓ ਨੂੰ ਨਹੀਂ ਬੋਲਣਾ ਪੈਣਾ ਸੀ। ਉਹ ਵੀ ਦਸ ਲੱਖ ਬੰਦਾ ਲੈ ਕੇ ਦਰਬਾਰ ਸਾਹਿਬ ਅੰਮ੍ਰਿਤ ਛਕਣ ਗਏ ਸੀਗੇ, ਉਹਨਾਂ ਨਾਲ ਵੀ ਵਿਤਕਰਾ ਕੀਤਾ ਗਿਆ ਉੱਥੇ, ਉਹਨਾਂ ਨੂੰ ਵੀ ਸਹੀ ਤਰ੍ਹਾਂ ਸਿੱਖਾਂ ਦੀ ਸੇਧ ਨਹੀਂ ਦੇ ਕੇ ਅੰਮ੍ਰਿਤ ਨਹੀਂ ਛਕਾਇਆ ਗਿਆ। ਨਹੀਂ ਤੇ ਅੱਜ ਨੂੰ ਸ਼ਾਇਦ ਦਸ ਲੱਖ ਬੰਦੇ ਨੇ ਉਦੋਂ ਅੰਮ੍ਰਿਤ ਛਕਿਆ ਹੁੰਦਾ, ਅੱਜ ਖਾਲਸਾ ਪੰਥ ਦੀ ਸ਼ਾਇਦ ਤਸਵੀਰ ਹੋਰ ਹੁੰਦੀ। ਇਸ ਕਰਕੇ ਸਾਨੂੰ ਇਹਨਾਂ ਠੇਕੇਦਾਰਾਂ ਦਾ ਤੇ ਜਿਹੜੇ ਵੀ ਪੰਥ ਦੀ ਗੱਲ ਨਹੀਂ ਕਰਦੇ ਜਾਂ ਜਿੱਥੇ ਸ਼ੋਸ਼ਣ ਹੁੰਦਾ ਹੈ, ਜਿੱਥੇ ਪਖੰਡਵਾਦ ਹੁੰਦਾ ਹੈ, ਅਸੀਂ ਉਹਨਾਂ ਦੇ ਡਟ ਕੇ ਖਿਲਾਫ ਹੈ।